ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ, ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਤੇ ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੇ ਰੇਟਾਂ ਤੋਂ, ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਗਿੱਲੀ ਮੱਕੀ ਦੀ। ਜਿਹਦਾ ਰੇਟ ਰਿਹਾ ਜੀ ਅੱਜ ਬਾਰਾਂ ਸੌ ਤੋਂ ਲੈ ਕੇ ਸੋਲਾਂ ਸੌ ਰੁਪਈਏ। ਇਹ ਸਾਰੀਆਂ ਮੰਡੀਆਂ ਦਾ ਰੇਟ ਆ ਬਾਈ, ਕਿਸੇ ਪਰਟੀਕੂਲਰ ਮੰਡੀ ਦਾ ਨਹੀਂ, ਸਾਰੀਆਂ ਮੰਡੀਆਂ ਦਾ ਰੇਟ ਹੈ। ਜਗਰਾਉਂ ਹੋਈ, ਨਾਭਾ ਹੋਈ, ਘਨੌਰ ਹੋਈ, ਖੰਨਾ ਹੋਈ, ਸਾਰੀਆਂ ਮੰਡੀਆਂ ਦਾ ਰੇਟ ਹੈ ਇਹ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸੁੱਕੀ ਮੱਕੀ ਦੀ, ਸੁੱਕੀ ਮੱਕੀ ਦਾ ਰੇਟ ਅੱਜ ਰਿਹਾ ਦੋ ਹਜ਼ਾਰ ਰੁਪਈਏ ਤੋਂ ਲੈ ਕੇ ਬਾਈ ਸੌ ਤੇ ਚਾਲੀ ਰੁਪਈਆਂ ਤੱਕ। ਜਿਹੜਾ ਅੱਜ ਦਾ ਸਿਰਾ ਗਿਆ ਜੀ, ਉਹ ਤੇਈ ਸੌ ਰੁਪਈਏ ਤੱਕ ਸਿਰਾ ਗਿਆ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਜਿਹੜਾ ਕਣਕ ਦੇ ਰੇਟ ਹੈ ਜੀ, ਅੱਜ ਦਿੱਲੀ ਮੰਡੀ ਦਾ ਜਿਹੜਾ ਰੇਟ ਰਿਹਾ ਉਹ ਸਤਾਈ ਸੌ ਪੈਂਤੀ ਰੁਪਈਏ ਰਿਹਾ। ਸਾਰੀਆਂ ਲਾਈਨਾਂ ਦਾ, ਯੂਪੀ ਲਾਈਨ ਹੋਵੇ, ਚਾਹੇ ਐਮਪੀ ਲਾਈਨ ਹੋਵੇ, ਚਾਹੇ ਰਾਜਸਥਾਨ ਲਾਈਨ ਹੋਵੇ, ਤਿੰਨਾਂ ਲਾਈਨਾਂ ਦਾ ਬਰੋਬਰ ਰਿਹਾ ਰੇਟ, ਕੋਈ ਅਪ ਡਾਊਨ ਨਹੀਂ ਗਾ, ਸਥਿਰ ਚੱਲੀ ਜਾਂਦਾ ਕਣਕ ਦਾ ਰੇਟ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵੀ ਛੱਬੀ ਸੌ ਰੁਪਈਆ ਅਖੀਰ ਰਿਹਾ ਜੀ, ਛੱਬੀ ਸੌ ਦਸ ਰੁਪਈਏ ਖੰਨਾ ਮੰਡੀ ਦੇ ਵਿੱਚ ਲੱਗਿਆ। ਲੁਧਿਆਣਾ ਮੰਡੀ ਵੀ ਛੱਬੀ ਸੌ ਰਹੀ ਹੈ, ਅੰਮ੍ਰਿਤਸਰ ਮੰਡੀ ਵੀ ਛੱਬੀ ਸੌ ਰੁਪਈਏ ਰਹੀ ਹੈ। ਹੁਣ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਹੋਰ ਇੰਡੀਆ ਦੀਆਂ ਮੰਡੀਆਂ ਦੇ ਵਿੱਚ, ਉਸ ਤੋਂ ਬਾਅਦ ਆਉਂਦੀ ਹੈ ਰਾਜਕੋਟ ਮੰਡੀ ਸਾਢੇ ਛੱਬੀ ਸੌ ਰੁਪਈਏ, ਕੋਇੰਬਟੂਰ ਮੰਡੀ ਛੱਬੀ ਸੌ ਰੁਪਈਏ, ਨਰੇਲਾ ਮੰਡੀ ਪੱਚੀ ਸੌ ਅੱਸੀ ਰੁਪਈਏ, ਹਿਸਾਰ ਮੰਡੀ ਛੱਬੀ ਸੌ ਰੁਪਈਏ। ਜਿਹੜਾ ਓਵਰਆਲ ਰੇਟ ਹੈ ਜੀ, ਉਹ ਕਣਕ ਦਾ ਸਥਿਰ ਚੱਲੀ ਜਾਂਦਾ, ਕੋਈ ਅਪ ਐਂਡ ਡਾਊਨ ਨਹੀਂ ਗਾ। ਇੱਕ ਮਾਰਕੀਟ ਫਲੋ ਤੋਂ ਮੰਨ ਕੇ ਚਲੋ ਵੀ ਆਪਾਂ ਕਹਿੰਦੇ ਸਥਿਰਤਾ ਵੱਲ ਤੁਰ ਪਈ ਹੈ। ਹੁਣ ਇਹ ਚੀਜ਼ ਦਾ ਪ੍ਰਭਾਵ ਦੇ ਅਧੀਨ ਕਈ ਤਰ੍ਹਾਂ ਦੀਆਂ ਅਫਵਾਹਾਂ ਚੱਲੀ ਜਾਂਦੀਆਂ ਵੀ ਮਾਰਕੀਟ ਪਤਾ ਹੀ ਨਹੀਂ ਕਿੰਨੀ ਕੁ ਤੇਜ਼ ਹੋ ਜੂਗੀ। ਉਹਦੇ ਨਾਲ ਮਾਲ ਕਢਾਉਣ ਦੀ ਕੋਸ਼ਿਸ਼ ਵੀ ਹੁੰਦੀ ਹੈ ਅਤੇ ਮਾਲ ਸਟੋਕ ਕਰਾਉਣ ਦੀ ਵੀ ਕੋਸ਼ਿਸ਼ ਹੁੰਦੀ ਹੈ। ਸੋ ਇਹੋ ਜਿਹੀਆਂ ਅਫਵਾਹਾਂ ਤੋਂ ਬਚੋ, ਆਪਣੇ ਰੇਟ ਡੇਲੀ ਅਪਡੇਟ ਹੁੰਦੇ ਆ, ਚੈੱਕ ਕਰ ਸਕਦੇ ਆ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਰ੍ਹੋਂ ਦੇ ਰੇਟਾਂ ਦੀ। ਜਿਹੜੇ ਸਰ੍ਹੋਂ ਦੇ ਰੇਟ ਹੈ ਜੀ, ਉਹ ਵੀ ਸਥਿਰ ਬਣੇ ਹੋਏ ਆ, ਪਰ ਜੇ ਆਪਾਂ ਜੈਪੁਰ ਮੰਡੀ ਤੋਂ ਸ਼ੁਰੂਆਤ ਕਰੀਏ, ਅੱਜ ਦਾ ਰੇਟ ਰਿਹਾ ਸਤਾਹਠ ਸੌ ਰੁਪਈਏ, ਭਰਤਪੁਰ ਮੰਡੀ ਰਹੀ ਹੈ ਤਰੇਹਠ ਸੌ ਪੱਚੀ ਰੁਪਈਏ, ਦਿੱਲੀ ਮੰਡੀ ਰਹੀ ਹੈ ਪੈਂਹਠ ਸੌ ਰੁਪਈਏ। ਇਹ ਵੀ ਸਰ੍ਹੋਂ ਦੇ ਰੇਟ ਵੀ ਸਥਿਰਤਾ ਵੱਲ ਤੁਰ ਪਏ ਆ, ਪਰ ਕੱਲ੍ਹ ਜਾਂ ਪਰਸੋਂ ਦੇ ਵਿੱਚ ਇਹਦੇ ਵਿੱਚ ਆਪਾਂ ਨੂੰ ਜਾਂ ਤਾਂ ਦੋ ਤੋਂ ਢਾਈ ਸੌ ਰੁਪਈਏ ਦੀ ਤੇਜ਼ੀ ਵੇਖਣ ਨੂੰ ਮਿਲੂਗੀ ਅਤੇ ਜਾਂ ਮੰਦੀ ਵੇਖਣ ਨੂੰ ਮਿਲੂਗੀ। ਇਹ ਦੋਨਾਂ ਕੰਸੈਪਟਾਂ ਦੇ ਵਿੱਚੋਂ ਇੱਕ ਕੰਸੈਪਟ ਜ਼ਰੂਰ ਹੋਊਗਾ, ਹੰਡਰਡ ਐਂਡ ਵਨ ਪਰਸੈਂਟ guarantee ਹੈ ਵੀ ਇਹ ਸਥਿਰਤਾ ਵੱਲ ਨਹੀਂ ਰਹਿਣਗੇ, ਜਾਂ ਤਾਂ ਅੱਪ ਜਾਣਗੇ ਅਤੇ ਜਾਂ ਡਾਊਨ ਆਉਣਗੇ ਦੋ ਸੌ ਤੋਂ ਢਾਈ ਸੌ ਰੁਪਈਆ। ਹੁਣ ਜੇ ਮੰਡੀ ਬਾਰੇ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਖੰਨਾ ਮੰਡੀ ਬਾਹਠ ਸੌ ਅੱਸੀ ਰੁਪਈਏ, ਅੰਮ੍ਰਿਤਸਰ ਮੰਡੀ ਤਰੇਹਠ ਸੌ ਰੁਪਈਏ, ਤਰਨਤਾਰਨ ਮੰਡੀ ਤਰੇਹਠ ਸੌ ਅੱਸੀ ਰੁਪਈਏ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਪੰਜਾਬ ਹਰਿਆਣੇ ਦੀਆਂ ਮੰਡੀਆਂ ਛਿਆਹਠ ਸੌ ਪਲੱਸ ਜੀ ਐਸ ਟੀ ਬਿਆਲੀ ਪਰਸੈਂਟ ਲੈਬ ਦੇ ਵਿੱਚ ਰਹੇ ਹੈ। ਜੇ ਪਤੰ ਪਤੰਜਲੀ ਦੀ ਗੱਲ ਕਰੀਏ, ਉਹਦਾ ਵੀ ਅੱਜ ਦਾ ਰੇਟ ਪੈਂਹਠ ਸੌ ਰੁਪਈਏ ਰਿਹਾ। ਜੈਪੁਰ ਮੰਡੀ ਸਾਢੇ ਸਤਾਹਠ ਸੌ ਪਲੱਸ ਜੀ ਐਸ ਟੀ, ਕਲਕੱਤਾ ਮੰਡੀ ਅਠਾਹਠ ਸੌ, ਸਾਢੇ ਅਠਾਹਠ ਸੌ ਪਲੱਸ ਜੀ ਐਸ ਟੀ, ਰਾਜਸਥਾਨ ਮੰਡੀ ਸਾਢੇ ਪੈਂਹਠ ਸੌ ਪਲੱਸ ਜੀ ਐਸ ਟੀ ਦੇ ਵਿੱਚ ਅੱਜ ਰਹੇ ਆ।
ਹੁਣ ਇਸ ਤੋਂ ਬਾਅਦ ਆਪਾਂ ਅਗਲੀ ਜਿਹੜੀ ਵੀਡੀਓ ਆਊਗੀ, ਉਹਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਾਂਗੇ ਵੀ ਬਾਸਮਤੀ ਦੇ ਵਿੱਚ ਕੀ ਚੱਲ ਰਿਹਾ। ਸੋ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਹਰੇਕ ਤਰ੍ਹਾਂ ਦੀ ਅਪਡੇਟ ਮਿਲੂਗੀ। ਮੰਡੀ ਦੇ ਸੰਬੰਧੀ ਕੋਈ ਵੀ ਜਾਣਕਾਰੀ ਹੋਊਗੀ ਜ਼ਿਮੀਂਦਾਰ ਪੱਖੀ, ਆਪਾਂ ਤੁਹਾਨੂੰ ਜ਼ਰੂਰ ਪਹੁੰਚਾਵਾਂਗੇ। ਆਪਣੇ ਚੈਨਲ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।